ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਜੈਕਟ ਦੀ ਪੂਰਾ ਡਿਟੇਲ ਦੱਸਣ ਜਾ ਰਹੀ ਹਾਂ। ਇਹ ਵਾਲੀ ਜੈਕਟ ਹੈ ਜਿਹੜੀ ਅੱਜ ਆਪਾਂ ਬਣਾਵਾਂਗੇ ਸਟੈਪ ਬਾय ਸਟੈਪ। ਇਹਦੀਆਂ ਪਾਕਟਸ ਕਿੱਦਾਂ ਬਣਾਈਆਂ, ਉਹਦੀ ਵੀਡੀਓ ਮੈਂ ਤੁਹਾਨੂੰ ਅਲੱਗ ਸ਼ੇਅਰ ਕਰ ਚੁੱਕੀ ਹਾਂ। ਗਲਾ ਕਿੱਦਾਂ ਬਣਾਇਆ, ਉਹਦੀ ਵੀਡੀਓ ਅਲੱਗ ਹੈ, ਤੇ ਮੋਢੇ ਕਿੱਦਾਂ ਬੁਣੇ, ਇਹਦੀ ਵੀਡੀਓ ਅਲੱਗ। ਇਹ ਸਾਰੀਆਂ ਮੈਂ ਵੀਡੀਓਸ ਅਲੱਗ-ਅਲੱਗ ਸ਼ੇਅਰ ਕਰ ਚੁੱਕੀ ਹਾਂ, ਤੇ ਬਾਕੀ ਜਿਹੜੇ ਰਹਿ ਗਏ ਉਹ ਅੱਜ ਆਪਾਂ ਸਾਰਾ ਹੀ ਦੇਖਾਂਗੇ ਵੀ ਇਸ ਜੈਕਟ ਨੂੰ ਆਪਾਂ ਕਿੱਦਾਂ ਬਣਾਇਆ, ਮੈਂ ਕਿੱਦਾਂ ਬਣਾਇਆ। ਤੇ ਇਹ ਜਿਹੜੀ ਜੈਕਟ ਹੈ ਡਬਲ ਐਕਸਲ ਸਾਈਜ਼ ਦੀ ਹੈ, ਡਬਲ ਐਕਸਲ ਸਾਈਜ਼ ਦੀ ਜੈਕਟ ਹੈ ਇਹ। ਤੇ ਜਿਹੜੀ ਇਹਦੇ ਲਈ ਉੱਨ ਲਈ ਹੈ, ਉੱਨ ਲਈ ਆਪਾਂ ਜਿਹੜੀ ਪਲਾਈ ਵਾਲੀ ਉੱਨ ਆਉਂਦੀ ਹੈ ਸੌਫਟ ਜੀ, ਉਹ ਵਾਲੀ ਉੱਨ ਹੈ, ਤੇ ਉਹਦੇ ਨਾਲ ਇਹ ਵਾਲਾ ਜਿਹੜੀ ਪੂਰੀ ਜੈਕਟ ਮੈਂ ਬਣਾਈ ਹੈ। ਤੇ ਇਸ 'ਚ ਕੋਈ ਜ਼ਿਆਦਾ ਮੈਂ ਪੈਟਰਨ ਨਹੀਂ ਪਾਇਆ, ਕਿਉਂਕਿ ਆ ਦੇਖੋ ਸਿਰਫ ਚਾਰ ਸਿੱਧੇ ਚਾਰ ਪੁੱਠੇ ਰੱਖ ਕੇ ਬਣਾਇਆ ਤੇ ਪੁੱਠੀ ਸਿਲਾਈ ਪੂਰੀ ਪੁੱਠੀ ਆ। ਦੇਖੋ, ਚਾਰ ਸਿੱਧੇ ਚਾਰ ਪੁੱਠੇ ਦਾ ਇਸ 'ਚ ਪੈਟਰਨ ਪਾਇਆ, ਮੀਨਸ ਕਿ ਪੂਰੇ ਥਰੂ ਆਊਟ ਪੈਟਰਨ ਇੱਦਾਂ ਹੀ ਚਲਾਇਆ। ਚਾਰ ਪੁੱਠੇ ਚਾਰ ਸਿੱਧੇ, ਚਾਰ ਪੁੱਠੇ ਚਾਰ ਸਿੱਧੇ, ਚਾਰ ਪੁੱਠੇ ਚਾਰ ਸਿੱਧੇ, ਸਿੱਧੀ ਸਿਲਾਈ ਦੇ ਵਿੱਚ ਪੁੱਠੀ ਸਿਲਾਈ ਪੂਰੀ ਪੁੱਠੀ, ਫਿਰ ਸਿੱਧੇ ਦੇ ਵਿੱਚ ਇੱਦਾਂ ਹੀ। ਤੇ ਬਾਰਡਰ ਵੀ ਸਿੰਪਲ ਹੀ ਬਣਾਇਆ ਹੋਇਆ, ਦੇਖੋ ਇੱਕ ਸਿੱਧੇ ਪੁੱਠੇ ਦਾ, ਇੱਕ ਸਿੱਧਾ ਇੱਕ ਪੁੱਠਾ, ਇੱਕ ਸਿੱਧਾ ਇੱਕ ਪੁੱਠਾ, ਇਹ ਅਸੀਂ ਬਾਰਡਰ ਬਣਾਇਆ। ਕੁੰਡੇ ਬਸ ਡਬਲ ਉਹਦੇ ਨਾਲ ਪਾਏ ਹੋਏ ਆ ਤੇ ਸਿੰਪਲ ਹੀ ਪਾਏ ਹੋਏ ਆ, ਦੇਖੋ ਸਿੰਪਲ ਤੇ ਸਿੱਧੇ ਕੁੰਡੇ। ਠੀਕ ਹੈ ਜੀ, ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਵਾਲੀ ਆਪਾਂ ਇਹ ਜੈਕਟ ਬਣਾਉਣੀ। ਪਹਿਲਾਂ ਅਸੀਂ ਸ਼ੁਰੂ ਕਰਦੇ ਹਾਂ, ਹਮੇਸ਼ਾ ਮੈਂ ਤੁਹਾਨੂੰ ਬੈਕ ਸਾਈਡ ਹੀ ਦੱਸਦੀ ਹੁੰਦੀ ਹਾਂ, ਮੈਂ ਬਣਾਉਂਦੀ ਵੀ ਹਮੇਸ਼ਾ ਬੈਕ ਸਾਈਡ ਹੀ ਹਾਂ, ਤੇ ਬੈਕ ਸਾਈਡ ਤੋਂ ਆਪਾਂ ਸ਼ੁਰੂ ਕਰਦੇ ਹਾਂ। ਠੀਕ ਹੈ ਜੀ, ਨੀਚੋਂ ਇਹਦੇ ਕੁੰਡੇ ਪਾਏ ਮੈਂ ਇੱਕ ਸੌ ਦਸ। ਤੁਹਾਨੂੰ ਦੱਸਿਆ ਵੀ ਮੈਂ ਇਹ ਡਬਲ ਐਕਸਲ ਸਾਈਜ਼ ਦੀ ਬਣਾਈ ਹੈ ਜੈਕਟ, ਤੇ ਇਸ ਲਈ ਨੀਚੇ ਇਹਦੇ ਕੁੰਡੇ ਇੱਕ ਸੌ ਦਸ ਪਾਏ ਆ। ਇੱਕ ਸੌ ਦਸ ਕੁੰਡੇ ਪਾ ਕੇ ਉੱਪਰ ਕੁੰਡੇ ਵਧਾਏ ਨਹੀਂ, ਉਨੇ ਹੀ ਕੁੰਡੇ ਰਹਿਣ ਤੇ, ਕਿਉਂਕਿ ਦੇਖੋ ਨਾ ਨੀਚੇ ਬਾਰਡਰ ਸੀ ਪੁੱਠੇ ਸਿੱਧੇ ਦਾ ਜਿਹੜਾ ਥੋੜਾ ਟਾਈਟ ਸੀ, ਤੇ ਉੱਪਰੋਂ ਜਦੋਂ ਆਪਾਂ ਇਹ ਵਾਲਾ ਪੈਟਰਨ ਪਾਇਆ ਤੇ ਇਹ ਚਾਰ ਸਿੱਧੇ ਚਾਰ ਪੁੱਠਿਆਂ ਦਾ ਸੀ, ਤੇ ਇਹ ਪੈਟਰਨ ਥੋੜਾ ਖੁੱਲਦਾ ਹੈ, ਤੇ ਇਸ ਕਰਕੇ ਮੈਨੂੰ ਉੱਪਰ ਵਧਾਉਣ ਦੀ ਲੋੜ ਨਹੀਂ ਪਈ। ਨੀਚੋਂ ਅਸੀਂ ਇੱਕ ਸੌ ਦਸ ਕੁੰਡੇ ਰੱਖੇ ਤੇ ਇੱਕ ਸੌ ਦਸ ਕੁੰਡੇ ਹੀ ਉੱਪਰ ਰਹਿਣ ਤੇ। ਠੀਕ ਹੈ, ਬਾਰਡਰ ਦੇਖੋ ਬੁਣਿਆ ਹੋਇਆ ਮੈਂ ਤਕਰੀਬਨ ਡੇਢ ਇੰਚ ਆ, ਦੇਖੋ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਇੱਕ ਸੌ ਦਸ ਕੁੰਡਿਆਂ ਦੇ ਉੱਪਰ ਹੀ ਚਾਰ ਸਿੱਧੇ ਚਾਰ ਪੁੱਠੇ ਰੱਖ ਕੇ ਆਪਾਂ ਇਹ ਵਾਲਾ ਸ਼ੁਰੂ ਕਰ ਲਿਆ। ਤੇ ਇਹ ਸ਼ੁਰੂ ਕਰਕੇ ਜਿਹੜਾ ਆਪਾਂ ਬਣਾਇਆ ਆ ਦੇਖੋ, ਤੁਸੀਂ ਲੰਬਾਈ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਕਿਉਂਕਿ ਮੈਂ ਜਿਹਦੇ ਲਈ ਬਣਾ ਰਹੀ ਸੀ ਉਹਨਾਂ ਨੂੰ ਜ਼ਿਆਦਾ ਲੰਬੀ ਦੀ ਲੋੜ ਨਹੀਂ ਸੀ, ਤੇ ਉਹ ਚਾਹੇ ਥੋੜਾ ਮੋਟੇ ਆ ਪਰ ਕੱਦ ਥੋੜਾ ਛੋਟਾ, ਇਸ ਕਰਕੇ ਮੈਂ ਇਹਦੀ ਲੰਬਾਈ ਇੰਨੀ ਰੱਖੀ ਹੈ। ਤੁਸੀਂ ਲੰਬਾਈ ਆਪਣੇ ਹਿਸਾਬ ਨਾਲ ਵੱਧ ਘੱਟ ਰੱਖ ਸਕਦੇ ਹੋ। ਮੈਂ ਇਹਦੀ ਟੋਟਲ ਲੰਬਾਈ ਅਠਾਰਾਂ ਇੰਚ ਰੱਖੀ ਹੈ, ਮੀਨਸ ਕਿ ਅਠਾਰਾਂ ਇੰਚ ਦੇ ਉੱਪਰ ਮੈਂ ਇਹਦੀ ਕਾਟ ਪਾਈ ਹੈ। ਤੇ ਪੰਗਾ ਇਹ ਵੀ ਹੁੰਦਾ ਵੀ ਇਹ ਵਾਲੀ ਉੱਨ ਨਾ ਜਿਹੜੀ ਥੋੜੀ ਲਟਕ ਵੀ ਜਾਂਦੀ ਹੈ, ਜਿਸ ਤਰ੍ਹਾਂ ਹੁਣ ਮੈਂ ਇਹਦੀ ਅਠਾਰਾਂ ਇੰਚ ਰੱਖੀ ਹੈ ਨਾ ਲੰਬਾਈ, ਤਾਂ ਇਹ ਅੱਧਾ ਕੁ ਇੰਚ ਤਾਂ ਇਹਦੀ ਲੰਬਾਈ ਵਧ ਹੀ ਜਾਣੀ ਹੈ ਜਦੋਂ ਆਪਾਂ ਇਹਨੂੰ ਇੱਕ ਦੋ ਵਾਰੀ ਵਾਸ਼ ਕਰਨਾ ਹੈ। ਥੋੜ੍ਹੀ ਜਿਹੀ ਜ਼ਿਆਦਾ ਇਹ ਵੱਧ ਜਾਂਦੀ ਹੁੰਦੀ ਹੈ, ਜ਼ਿਆਦਾ ਤਾਂ ਨਹੀਂ, ਥੋੜ੍ਹੀ ਜਿਹੀ, ਪਰ ਵਾਸ਼ ਕਰਕੇ ਤੁਹਾਨੂੰ ਪਤਾ ਹੀ ਵੀ ਕਿੱਦਾਂ ਇਹਨੂੰ ਆਪਾਂ ਸੁੱਕਣਾ ਪਾਉਣਾ ਹੁੰਦਾ। ਚਲੋ ਮੈਂ ਇੱਕ ਅਲੱਗ ਵੀਡੀਓ ਬਣਾਉਂਗੀ, ਉਸ 'ਚ ਤੁਹਾਨੂੰ ਸਾਰਾ ਇਹਦੀ ਡਿਟੇਲ ਦੱਸੂੰਗੀ ਤਾਂ ਕਿ ਇਹਦੀ ਸ਼ੇਪ ਨਾ ਬਦਲ ਉਹ ਨਾ ਹੋਵੇ, ਚੇਂਜ ਨਾ ਹੋਵੇ। ਤੇ ਦੇਖੋ, ਤਾਂ ਅਸੀਂ ਅਠਾਰਾਂ ਇੰਚ ਮੈਂ ਬੁਣੀ ਹੈ, ਤੁਸੀਂ ਆਪਣੇ ਹਿਸਾਬ ਨਾਲ ਬੁਣ ਸਕਦੇ ਹੋ। ਅਠਾਰਾਂ ਇੰਚ ਬੁਣਨ ਤੋਂ ਬਾਅਦ ਕਾਟ ਪਾਈ ਹੈ ਮੈਂ ਚਾਰ ਤਿੰਨ ਦੋ ਇੱਕ, ਚਾਰ ਤਿੰਨ ਦੋ ਇੱਕ ਦੀ ਕਾਟ ਪਾ ਲਈ ਇੱਧਰਲੀ ਸਾਈਡ ਤੋਂ ਉੱਧਰਲੀ ਸਾਈਡ ਤੋਂ। ਉਹਦੇ ਉੱਪਰ ਮੈਂ ਨੌਂ ਇੰਚ ਬਣਾਇਆ ਮੋਢਾ। ਅਠਾਰਾਂ ਤੇ ਨੌਂ ਟੋਟਲ ਇਹਦੀ ਸਤਾਈ ਇੰਚ ਸਾਡੀ ਇਹਦੀ ਲੰਬਾਈ ਹੋ ਗਈ। ਅਠਾਰਾਂ ਇੰਚ ਨੀਚੋਂ ਰੱਖਿਆ, ਨੌਂ ਇੰਚ ਉੱਪਰੋਂ, ਤੇ ਇਹ ਟੋਟਲ ਸਤਾਈ ਇੰਚ ਇਹਦੀ ਲੈਂਥ ਹੋ ਗਈ। ਤੇ ਡਬਲ ਐਕਸਲ ਸਾਈਜ਼ ਹੈ, ਦੇਖ ਹੀ ਰਹੇ ਹੋਣਾ ਤੁਸੀਂ ਕਿੰਨਾ ਖੁੱਲਾ ਬਣਿਆ ਹੋਇਆ ਇਹ। ਤੇ ਇਸ ਤੋਂ ਬਾਅਦ ਉੱਪਰੋਂ ਆਪਾਂ ਦੇਖੋ ਕਿੱਦਾਂ ਬਣਿਆ। ਤੀਰੇ ਦੇ ਕੁੰਡੇ ਮੈਂ ਰੱਖੇ ਚੌਵੀ, ਚੌਵੀ ਤੀਰੇ ਦੇ ਕੁੰਡੇ ਰੱਖ ਕੇ ਬਾਕੀ ਗਲੇ ਦੇ ਕੁੰਡੇ ਆਪਾਂ ਰੱਖ ਲਏ। ਇੱਧਰੋਂ ਵੀ ਤੀਰੇ ਦੇ ਚੌਵੀ ਕੁੰਡੇ ਰੱਖ ਕੇ ਬਾਕੀ ਗਲੇ ਦੀ ਕੋਈ ਕਾਟ ਨਹੀਂ ਪਾਈ, ਇੱਦਾਂ ਹੀ ਰਹਿਣ ਤਾ। ਦੇਖੋ, ਗਲੇ ਦੀ ਕੋਈ ਕਾਟ ਨਹੀਂ ਪਈ ਹੋਈ। ਬਾਕੀ ਗੋਲ ਗਲਾ ਇਹ ਮੈਂ ਕਿੱਦਾਂ ਬਣਾਇਆ ਹੋਇਆ, ਇਹ ਮੈਂ ਤੁਹਾਨੂੰ ਸਟੈਪ ਬਾय ਸਟੈਪ ਵੀਡੀਓ ਅਲੱਗ ਸ਼ੇਅਰ ਕਰਤੀ ਹੋਈ ਹੈ ਤੇ ਉਹਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ। ਠੀਕ ਹੈ, ਪਿਛਲਾ ਪੱਲਾ ਸਾਡਾ ਬਣ ਗਿਆ। ਪਿਛਲੇ ਪੱਲੇ ਦੇ ਆਪਾਂ ਇੱਕ ਸੌ ਦਸ ਕੁੰਡੇ ਪਾ ਕੇ ਲੰਬਾਈ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਮੈਂ ਡਬਲ ਐਕਸਲ ਸਾਈਜ਼ ਬਣਾਇਆ ਤਾਂ ਇਸ ਕਰਕੇ ਮੈਂ ਇੱਕ ਸੌ ਦਸ ਕੁੰਡੇ ਪਾਏ। ਇੱਕ ਸੌ ਦਸ ਕੁੰਡੇ ਪਾਉਣ ਨਾਲ ਤੁਸੀਂ ਦੇਖ ਹੀ ਰਹੇ ਹੋ ਨਾ ਵੀ ਕਿੰਨੀ ਖੁੱਲੀ ਬਣ ਕੇ ਆਈ ਹੋਈ ਹੈ। ਅਸੀਂ ਆ ਜਾਣਾ ਇਹਦੀ ਅਗਲੀ ਸਾਈਡ ਤੇ। ਇੱਕ ਪੱਲਾ ਬਣ ਗਿਆ, ਹੁਣ ਅਸੀਂ ਆ ਗਏ ਦੂਜੇ ਪੱਲੇ ਤੇ। ਇੱਕ ਧਿਆਨ ਤੁਹਾਨੂੰ ਮੈਂ ਟਿਪ ਹੋਰ ਦੇਣਾ ਚਾਹੁੰਦੀ ਹਾਂ, ਅਗਰ ਤੁਸੀਂ ਕੋਈ ਵੀ ਪਾਕਟਸ ਵਾਲੀ ਬਣਾ ਰਹੇ ਹੋ ਜੈਕਟ ਤਾਂ ਤੁਸੀਂ ਕੋਸ਼ਿਸ਼ ਕਰੋ ਵੀ ਦੋਨੇ ਪੱਲੇ ਨਾਲ ਦੀ ਨਾਲ ਹੀ ਬੁਣੋ। ਜੋ ਤੁਸੀਂ ਦੋਨੇ ਪੱਲੇ ਨਾਲ ਦੀ ਨਾਲ ਬੁਣੋਗੇ ਅਗਲੇ, ਮੀਨਸ ਕਿ ਜਦੋਂ ਪੱਲੇ ਆਪਾਂ ਸ਼ੁਰੂ ਕਰ ਲੈਣੇ ਆ, ਜਿੱਦਾਂ ਇੱਕ ਪੱਲਾ ਬੁਣਨਾ ਨਾਲ ਹੀ ਦੂਜਾ ਪੱਲਾ ਵੀ ਉਨੀ ਸਿਲਾਈਆਂ ਤੇ ਸ਼ੁਰੂ ਕਰਕੇ ਦੋਨੇ ਪੱਲੇ ਇਕੱਠੇ ਬੁਣੋ। ਅਗਰ ਪਾਕਟ ਵਾਲੀ ਬਣਾ ਰਹੇ ਹੋ ਤਾਂ ਜਦ ਤੱਕ ਪਾਕਟ ਉੱਥੇ ਤੱਕ ਤਾਂ ਇਕੱਠਾ ਬੁਣ ਲਓ, ਉਸ ਤੋਂ ਬਾਅਦ ਤੁਸੀਂ ਅੱਗੇ ਪਿੱਛੇ ਇਹਨੂੰ ਕਰ ਸਕਦੇ ਹੋ। ਤੇ ਦੇਖੋ, ਮੈਂ ਤੁਹਾਨੂੰ ਪਿਛਲੇ ਪੱਲੇ ਦੇ ਕੁੰਡੇ ਦੱਸ ਲਏ, ਹੁਣ ਆਪਾਂ ਆ ਗਏ ਅਗਲੇ ਪੱਲੇ ਤੇ। ਅਗਲਾ ਪੱਲਾ ਦੇਖੋ ਮੈਂ ਇਹਦਾ ਕਿੱਦਾਂ ਬਣਿਆ। ਪਹਿਲਾਂ ਅਸੀਂ ਇੱਕ ਪੱਲੇ ਤੇ ਆ ਜਾਂਦੇ ਹਾਂ। ਅਗਲੇ ਪੱਲੇ ਦੇ ਮੈਂ ਸੱਠ ਕੁੰਡੇ ਪਾਏ, ਅਗਲੇ ਪੱਲੇ ਦੇ ਸੱਠ ਕੁੰਡੇ ਪਾਏ, ਜਿਸ ਚੋਂ ਅਸੀਂ ਦਸ ਰੱਖੇ ਪੱਟੀ ਦੇ। ਠੀਕ ਹੈ ਜੀ, ਸੱਠ ਕੁੰਡੇ ਪਾ ਲਏ, ਦਸ ਪੱਟੀ ਦੇ ਰੱਖੇ। ਬਾਰਡਰ ਜਿੰਨਾ ਅਗਲਾ ਬਣਾਇਆ ਪਿਛਲੇ ਪੱਲੇ ਦਾ ਬਣਾਇਆ ਉਨਾ ਹੀ ਬਣਾ ਲੈਣਾ ਸੀ। ਤੇ ਪੱਟੀ ਮੈਂ ਨਾਲ ਨਾਲ ਬੁਣੀ ਆ, ਅਲੱਗ ਨਹੀਂ ਬੁਣੀ। ਠੀਕ ਹੈ ਜੀ, ਕਿਉਂਕਿ ਪੱਟੀ ਦੇ ਨਾਲ ਨਾਲ ਬੁਣਨੀ ਸੀ, ਇਸ ਕਰਕੇ ਆਪਾਂ ਇਹਦੇ ਸੱਠ ਕੁੰਡੇ ਪਾਏ। ਸੱਠ ਕੁੰਡੇ ਪਾ ਕੇ ਦਸ ਕੁੰਡੇ ਪੱਟੀ ਦੇ ਰੱਖ ਲਏ। ਤੇ ਇੱਧਰ ਮੈਂ ਦੋ ਕੁੰਡੇ ਐਸ ਸਟਿਚ ਦੇ ਰੱਖੇ ਹੋਏ ਆ, ਜਿਹੜੇ ਕਿ ਸ਼ੁਰੂ ਤੋਂ ਮੈਂ ਚਲਾਏ ਹੋਏ ਆ। ਦੇਖੋ, ਦੋ ਕੁੰਡੇ ਸਿੱਧੇ ਜਿਹੜੇ ਕਿ ਬਗੈਰ ਬੁਣੇ ਆਪਾਂ ਚੁੱਕ ਲੈਣੇ ਹਰ ਵਾਰੀ। ਸਿੱਧਾ ਪੁੱਠੇ ਦਾ ਬਾਰਡਰ ਹੈ, ਸਿੱਧੇ ਪੁੱਠੇ ਦੀ ਹੀ ਪੱਟੀ ਬਣਾਈ ਹੋਈ ਹੈ। ਆ ਦੇਖੋ, ਤੇ ਇਦਾਂ ਹੀ ਅਸੀਂ ਇਹਨੂੰ ਬਣਾਉਂਦੇ ਹੀ ਚਲੇ ਜਾਣਾ। ਦੇਖੋ, ਸਿੱਧੇ ਪੁੱਠੇ ਦਾ ਬਾਰਡਰ, ਸਿੱਧੇ ਪੁੱਠੇ ਦੀ ਪੱਟੀ ਤੇ ਪੈਟਰਨ ਉਹੀ ਚਾਰ ਪੁੱਠੇ ਚਾਰ ਸਿੱਧਿਆਂ ਵਾਲਾ। ਦੇਖੋ, ਫਿਰ ਅਸੀਂ ਕੀ ਕਰਨਾ? ਇਹਦੀ ਮੈਂ ਪਾਕਟ ਬਣਾਈ ਹੋਈ ਆ। ਪਾਕਟ ਜਿਹੜੀ ਬਣਾਈ ਹੈ ਮੈਂ ਸਿਰਫ ਇੱਥੋਂ ਬਾਰਡਰ ਤੋਂ ਪੂਰਾ ਨੀਚੇ ਤੋਂ ਦੋ ਇੰਚ ਕਹਿ ਸਕਦੇ ਤੁਸੀਂ, ਆ ਦੇਖੋ, ਨੀਚੋਂ ਦੋ ਇੰਚ। ਜਿਹੜੀ ਇਹਦੇ ਬਾਰਡਰ, ਮਤਲਬ ਕਿ ਆਪਾਂ ਪਾਕਟ ਦੀ ਹੈ, ਸਟ੍ਰੇਟ ਪਾਕਟ ਬਣਾਈ ਹੈ, ਇਹਦੀ ਵੀਡੀਓ ਮੈਂ ਤੁਹਾਨੂੰ ਸਟੈਪ ਬਾय ਸਟੈਪ ਸ਼ੇਅਰ ਕਰ ਚੁੱਕੀ ਹਾਂ ਵੀ ਪਾਕਟ ਮੈਂ ਕਿੱਦਾਂ ਬਣਾਈ ਹੈ। ਉਹਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਪਾਕਟ ਉੱਥੋਂ ਦੇਖ ਕੇ ਬਣਾ ਸਕਦੇ ਹੋ ਵੀ ਪਾਕਟ ਮੈਂ ਕਿੱਦਾਂ ਬਣਾਈ ਹੈ। ਇਹ ਬਣਾਈ ਹੋਈ ਮੈਂ ਸਿੱਧੀ ਪਾਕਟ ਤੇ ਟੇਢੀ ਪਾਕਟ ਵੀ ਮੈਂ ਇੱਕ ਬਣਾਈ ਹੈ ਤੇ ਉਹਦੀ ਵੀਡੀਓ ਵੀ ਥੋੜੇ ਦਿਨਾਂ 'ਚ ਮੈਂ ਅਪਲੋਡ ਕਰੂੰਗੀ। ਤੇ ਤੁਸੀਂ ਅਗਰ ਸਿੱਧੀ ਨਹੀਂ ਟੇਢੀ ਪਾਕਟ ਬਣਾਉਣਾ ਚਾਹੁੰਦੇ ਤਾਂ ਤੁਸੀਂ ਉੱਥੋਂ ਦੇਖ ਕੇ ਉਹ ਵੀ ਬਣਾ ਸਕਦੇ ਹੋ। ਤੇ ਜਿਹੜੀ ਟੇਢੀ ਪਾਕਟ ਆ, ਉਹ ਵੀ ਮੈਂ ਸਟੈਪ ਬਾय ਸਟੈਪ, ਮੀਨਸ ਕਿ ਸਾਰੀਆਂ ਸਿਲਾਈਆਂ ਪਾ ਕੇ ਹੀ ਦੱਸੀਆਂ ਹੋਈਆਂ। ਤੇ ਜਿਹੜੀ ਸਿੱਧੀ ਪਾਕਟ ਬਣਾਈ, ਇਹ ਵੀ ਮੈਂ ਸਟੈਪ ਬਾय ਸਟੈਪ, ਮੀਨਸ ਕਿ ਸਾਰੀਆਂ ਸਿਲਾਈਆਂ ਪਾ ਕੇ ਤੁਹਾਨੂੰ ਦੱਸੀਆਂ ਵੀ ਕਿੱਦਾਂ ਕੁੰਡੇ ਚੁੱਕਣੇ ਆ, ਕਿੱਦਾਂ ਬਾਰਡਰ ਬੁਣਨਾ ਹੈ, ਕਿੰਨੇ ਕੁੰਡੇ ਕਿੱਧਰੋਂ ਛੱਡਣੇ ਆ, ਕਿੱਥੋਂ ਆਪਾਂ ਕੁੰਡੇ ਚੁੱਕਣੇ ਆ, ਸਾਰਾ ਸਟੈਪ ਬਾय ਸਟੈਪ ਦੱਸਿਆ ਹੋਇਆ। ਤੇ ਹੁਣ ਆਪਾਂ ਸਿਰਫ ਮੋਟਾ-ਮੋਟਾ ਡਿਸਕਸ ਕਰਾਂਗੇ। ਆ ਦੇਖੋ, ਪਾਕਟ ਮੈਂ ਤਕਰੀਬਨ ਆ ਦੇਖੋ ਸੈਂਟਰ 'ਚ ਹੀ ਰੱਖੀ ਹੋਈ ਹੈ। ਤੁਸੀਂ ਆਪਣੇ ਹਿਸਾਬ ਨਾਲ ਇੱਧਰੋਂ ਜਿੰਨਾ ਮਰਜ਼ੀ ਛੱਡ ਕੇ ਰੱਖ ਸਕਦੇ ਹੋ। ਤੇ ਇਹਦਾ ਪਾਕਟ ਦਾ ਕੀ ਹੁੰਦਾ ਵੀ ਪਹਿਲਾਂ ਅਸੀਂ ਜੇ ਸਿੱਧੀ ਪਾਕਟ ਬਣਾਉਣੀ ਹੈ ਤਾਂ ਆਪਾਂ ਨੀਚੋਂ ਬਸ ਬੁਣਦੇ ਆ ਜਾਣਾ। ਬੁਣ ਕੇ ਆ ਕੇ ਜਿੱਥੇ ਤੱਕ ਅਸੀਂ ਪਾਕਟ ਰੱਖਣੀ ਹੈ, ਉੱਥੋਂ ਅਸੀਂ ਬਾਰਡਰ ਬਣਾ ਲੈਣਾ। ਬਾਰਡਰ ਬਣਾ ਕੇ ਅਸੀਂ ਇੱਥੋਂ ਕੁੰਡੇ ਜਿੰਨੇ ਪਾਕਟ ਦੇ ਰੱਖਣੇ ਬੰਦ ਕਰਕੇ ਛੱਡ ਦੇਣੇ। ਛੱਡ ਤੇ ਆਹ ਸਾਈਡ ਵਾਲੇ ਕੁੰਡੇ ਸਾਡੇ ਇੱਦਾਂ ਹੀ ਰਹਿਣਗੇ, ਆਹ ਵਾਲੇ ਬੰਦ ਹੋ ਗਏ, ਇੱਧਰ ਰਹਿ ਜਾਣਗੇ। ਫਿਰ ਅਸੀਂ ਕੀ ਕਰਨਾ, ਜਿੰਨੇ ਕੁੰਡੇ ਅਸੀਂ ਬੰਦ ਕੀਤੇ ਉਨੇ ਹੀ ਬਿਲਕੁਲ ਸੇਧ ਚੋਂ ਆ ਕੇ ਨੀਚੋਂ ਚੁੱਕ ਲੈਣੇ। ਚੁੱਕ ਕੇ ਓਨੇ ਕੁੰਡੇ ਹੀ ਅਸੀਂ ਕੋਸ਼ਿਸ਼ ਕਰੋ ਵੀ ਜਿਹੜਾ ਤੁਸੀਂ ਇਹ ਵਾਲਾ ਪਾਇਆ ਪੈਟਰਨ, ਉਹੀ ਪੈਟਰਨ ਪਾਉਂਦੇ ਚਲੇ ਜਾਓ ਤਾਂ ਤੁਹਾਡਾ ਪਾਕਟ ਵਧੀਆ ਬਣ ਜਾਂਦੀ ਹੈ। ਹਮੇਸ਼ਾ ਇੱਧਰੋਂ ਦੇਖੋ ਸਾਡਾ ਪੁੱਠੀ ਸਾਈਡ ਰਹੂਗੀ। ਇਹ ਦੇਖੋ, ਮੈਂ ਸੇਮ ਉਹੀ ਪੈਟਰਨ ਪਾਇਆ ਤੇ ਅੰਦਰਲੀ ਸਾਈਡ ਤੇ ਸਾਡੀ ਸਿੱਧੀ ਸਾਈਡ ਰਹੂਗੀ। ਨੀਚੋਂ ਇੱਥੋਂ ਅਸੀਂ ਓਨੇ ਹੀ ਕੁੰਡੇ, ਜਿੰਨੇ ਕੁੰਡੇ ਉੱਪਰੋਂ ਬੰਦ ਕਰਨੇ ਆ, ਓਨੇ ਹੀ ਕੁੰਡੇ ਅਸੀਂ ਨੀਚੋਂ ਚੁੱਕ ਕੇ ਪਾਕਟ ਨੂੰ ਬਣਾਉਂਦੇ ਚਲੇ ਜਾਣੇ। ਜਿੱਥੋਂ ਸਾਡੀ ਇੱਥੇ ਲੈਂਥ ਪੂਰੀ ਹੋ ਜਾਊਗੀ, ਇੱਥੇ ਤੱਕ ਆ ਜਾਊਗੀ, ਤਾਂ ਉਦੋਂ ਅਸੀਂ ਕੀ ਕਰਨਾ, ਜੇ ਕੁੰਡੇ ਆ ਬੰਦ ਕੀਤੇ ਸੀ ਨੀਚੋਂ ਅਸੀਂ ਓਨੇ ਚੁੱਕ ਕੇ ਲਿਆਏ ਤੇ ਅਸੀਂ ਇਹ ਵਾਲੇ ਕੁੰਡੇ ਤੇ ਇਹ ਵਾਲੇ ਕੁੰਡੇ ਪਾ ਕੇ ਸਾਡੇ ਪੂਰੇ ਪੱਲੇ ਦੇ ਪੂਰੇ ਕੁੰਡੇ ਹੋ ਜਾਣੇ ਤੇ ਅਸੀਂ ਉੱਦਾਂ ਹੀ ਉਹਨੂੰ ਉੱਪਰ ਨੂੰ ਬਣਾਉਂਦੇ ਚਲੇ ਜਾਣਾ। ਇਹ ਸੀ ਸਿੱਧੀ ਪਾਕਟ ਦੀ ਤੁਹਾਨੂੰ ਥੋੜੀ ਜਿਹੀ ਜਾਣਕਾਰੀ। ਆ ਦੇਖੋ, ਇੱਥੋਂ ਅਸੀਂ ਕੁੰਡੇ ਚੁੱਕ ਕੇ ਕੁੰਡੇ ਚੁੱਕ ਕੇ ਇੱਦਾਂ ਅਸੀਂ ਬਣਾਉਂਦੇ ਚਲੇ ਗਏ ਤੇ ਇੱਦਾਂ ਸਿੱਧੀ ਸਾਡਾ ਚਲਾ ਗਿਆ। ਬਾਕੀ ਸਟੈਪ ਬਾय ਸਟੈਪ ਤਾਂ ਤੁਹਾਨੂੰ ਦੱਸਿਆ, ਵੀਡੀਓ ਹੈਗੀ ਮੇਰੇ ਚੈਨਲ ਤੇ, ਉਹ ਤੁਸੀਂ ਉੱਥੋਂ ਦੇਖ ਕੇ ਬਣਾ ਲਓ ਅਗਰ ਤੁਹਾਨੂੰ ਨਹੀਂ ਸਮਝ ਆਈ। ਤੇ ਬਾਕੀ ਜਿਹੜੀ ਪੱਟੀ ਹੈ ਇਹਦੀ ਮੈਂ ਬੁਣਦੀ ਜਦੋਂ ਗਈ ਹਾਂ, ਮੈਂ ਤੁਹਾਨੂੰ ਜਦੋਂ ਮੈਂ ਇਹ ਬਣਾਈ ਹੈ ਤੁਹਾਨੂੰ ਨਾਲ ਦੀ ਨਾਲ ਦੱਸਿਆ ਵੀ ਹੈ ਕਿ ਪੱਟੀ ਦੀ ਮੈਂ ਹਰ ਦਸ ਸਿਲਾਈਆਂ ਤੋਂ ਬਾਅਦ, ਦਸ ਜਾਂ ਬਾਰਾਂ ਸਿਲਾਈਆਂ ਤੋਂ ਬਾਅਦ ਇੱਕ ਸਿਲਾਈ ਇੱਥੋਂ ਛੱਡ ਕੇ ਅੱਧਾ ਹੀ ਵਾਪਸ ਆ ਜਾਂਦੇ ਸੀ। ਜਦੋਂ ਮੈਂ ਉੱਪਰੋਂ ਗਲਾ ਬਣਾਇਆ, ਉਸ 'ਚ ਮੈਂ ਤੁਹਾਨੂੰ ਸਟੈਪ ਬਾय ਸਟੈਪ ਸ਼ੇਅਰ ਕੀਤਾ ਹੋਇਆ ਵੀ ਮੈਂ ਕਿੱਦਾਂ। ਦੇਖੋ, ਇਸ ਕਰਕੇ ਇਹਦੀ ਪੱਟੀ ਬਿਲਕੁਲ ਵੀ ਲਟਕ ਨਹੀਂ ਰਹੀ ਆ। ਦੇਖੋ, ਬਿਲਕੁਲ ਇਹ ਸਿੱਧੀ ਤੇ ਸਟ੍ਰੇਟ ਪੱਟੀ ਆਈ ਆ।
ਠੀਕ ਹੈ, ਪੱਟੀ ਆਪਾਂ ਬਣਾਉਂਦੇ ਚਲੇ ਜਾਣਾ। ਫਿਰ ਇਸ ਤੋਂ ਬਾਅਦ ਜਦੋਂ ਅਸੀਂ ਲੰਬਾਈ ਪੂਰੀ ਹੋ ਜਾਣੀ ਹੈ ਤਾਂ ਕਾਟ ਉਹੀ ਜਿੱਦਾਂ ਪਿੱਛੇ ਪਾਈ ਸੀ ਉੱਦਾਂ ਹੀ ਮੋਢੇ ਦੀ ਕਾਟ ਪਾ ਲਈ। ਜਦੋਂ ਆਪਾਂ ਮੋਢੇ ਦੀ ਕਾਟ ਪਾ ਲੈਣੀ ਹੈ, ਮੋਢੇ ਦੀ ਕਾਟ ਜਿੱਥੇ ਖਤਮ ਹੁੰਦੀ ਉੱਥੇ ਹੀ ਅਸੀਂ ਨਾਲ ਹੀ ਗਲੇ ਦੀ ਕਾਟ ਪਾਈ। ਗਲੇ ਦੀ ਕਾਟ ਮੈਂ ਕਿੱਦਾਂ ਪਾਈ ਹੈ? ਦੋ ਕੁੰਡੇ ਪਹਿਲਾਂ, ਫਿਰ ਹਰ ਇੱਕ ਸਿਲਾਈ ਛੱਡ ਕੇ ਇੱਕ ਇੱਕ ਕੁੰਡਾ ਘਟਾਉਂਦੇ ਚਲੇ ਗਏ। ਆ ਦੇਖੋ, ਆਹ ਸਾਡੇ ਮੋਢੇ ਦੀ ਕਾਟ, ਇੱਥੇ ਇੱਕ ਕੁੰਡਾ ਮੈਂ ਬਗੈਰ ਬੁਣਿਆ ਚੁੱਕਿਆ ਹੈ, ਇਸ ਕਰਕੇ ਇਹਦੀ ਇੱਦਾਂ ਸ਼ੇਪ ਆਈ ਹੈ। ਤੇ ਇਹ ਵੀ ਗਲਾ ਮੈਂ ਕਿੱਦਾਂ ਬਣਾਇਆ, ਇਹਦੀ ਵੀਡੀਓ ਮੈਂ ਤੁਹਾਨੂੰ ਅਲੱਗ ਸ਼ੇਅਰ ਕਰ ਚੁੱਕੀ ਹਾਂ। ਪੂਰਾ ਇੱਥੋਂ ਲੈ ਕੇ ਇੱਥੇ ਤੱਕ ਸਟੈਪ ਬਾय ਸਟੈਪ ਆਪਾਂ ਪੂਰਾ ਬੁਣਿਆ, ਇੱਥੋਂ ਲੈ ਕੇ ਇੱਥੇ ਤੱਕ ਪੂਰਾ ਗਲਾ, ਇਹਦੀ ਵੀਡੀਓ ਮੈਂ ਅਲੱਗ ਪਾਈ ਹੋਈ ਹੈ। ਤੇ ਪਿਛਲਾ ਗਲਾ ਮੈਂ ਕਿੱਦਾਂ ਬਣਾਇਆ, ਇਹਦੀ ਵੀਡੀਓ ਵੀ ਮੈਂ ਅਲੱਗ ਪਾਈ ਹੋਈ ਹੈ, ਕਿਉਂਕਿ ਪੱਟੀ ਆਪਾਂ ਨਾਲ ਹੀ ਬੁਣੀ, ਪੱਟੀ ਪੂਰੀ ਨਾਲ ਬੁਣਦੇ ਹੋਏ ਸੀ ਤਾਂ ਇੱਥੇ ਤੱਕ ਆ ਗਈ। ਇੱਦਾਂ ਹੀ ਅਸੀਂ ਇੱਧਰਲਾ ਪਰਲਾ ਵੀ ਸੇਮ ਬਣਾਇਆ ਹੋਇਆ। ਸੱਠ ਕੁੰਡੇ ਇੱਧਰ ਪਾਏ, ਸੱਠ ਕੁੰਡੇ ਇੱਧਰ ਪਾ ਕੇ ਇੱਦਾਂ ਹੀ ਬਣਾਉਣਾ ਸ਼ੁਰੂ ਕਰਤਾ। ਪਰ ਜੋ ਤੁਸੀਂ ਤੁਹਾਨੂੰ ਤਾਂ ਕਿਹਾ ਵੀ ਹਮੇਸ਼ਾ ਜਦੋਂ ਪਾਕਟਸ ਰੱਖਣੀ ਹੈ, ਧਿਆਨ ਰੱਖਣਾ ਵੀ ਆਹ ਵਾਲੀ ਸਾਡੀ ਪੱਟੀ ਹੈ, ਪੱਟੀ ਦੇ ਨਾਲ ਅਸੀਂ ਇੱਧਰਲੇ ਪਾਸੇ ਇੱਕ ਪਾਕਟ ਤੇ ਇੱਧਰਲੇ ਪਾਸੇ ਦੂਜੀ। ਸਪੈਸ਼ਲੀ ਜਦੋਂ ਅਸੀਂ ਟੇਢੀਆਂ ਪਾਕਟ ਬਣਾਉਂਦੇ ਉਦੋਂ ਵੀ ਸਾਨੂੰ ਬਹੁਤ ਧਿਆਨ ਦੇ ਨਾਲ ਟੇਢੀਆਂ ਪਾਕਟਸ ਬਣਾਉਣੀ ਪੈਂਦੀਆਂ ਨੇ। ਆ ਦੇਖੋ, ਇਹ ਆ ਦੇਖੋ ਦੋਨੇ ਪੱਟੀਆਂ ਨੇ ਸਾਡੀਆਂ, ਪੱਟੀ ਜਿੱਥੋਂ ਸ਼ੁਰੂ ਹੋਈ ਹੋਈ ਹੈ ਤੇ ਪੱਟੀ ਦੇ ਨਾਲ ਜਿੰਨਾ ਅਸੀਂ ਇੱਧਰੋਂ ਛੱਡਣਾ ਉਨਾ ਹੀ ਅਸੀਂ ਇੱਧਰੋਂ ਛੱਡ ਲੈਣਾ। ਦੇਖੋ ਇੱਕ ਦੋ ਤਿੰਨ, ਚੌਥੀ ਚੌਥੀ ਲਾਈਨ ਤੋਂ ਬਾਅਦ ਸਾਡੀ ਇਹ ਬਣ ਕੇ ਆਈ ਹੋਈ ਹੈ। ਇੱਦਾਂ ਹੀ ਅਸੀਂ ਪਾਕਟਸ ਨੂੰ ਸੈੱਟ ਕਰਨਾ, ਮੀਨਸ ਕਿ ਇੰਨਾ ਡਿਸਟੈਂਸ ਇੱਧਰ ਤੇ ਇੰਨਾ ਹੀ ਡਿਸਟੈਂਸ ਅਸੀਂ ਇੱਧਰ ਛੱਡਾਂਗੇ ਜਦੋਂ ਪਾਕਟ ਬਣਾਉਣੀ ਆ, ਕਿਉਂਕਿ ਇਹ ਇੱਕ ਸਾਈਡ ਤੇ ਪਾਕਟ ਇੱਧਰ ਤੇ ਇੱਕ ਸਾਈਡ ਤੇ ਸਾਡੀ ਇੱਧਰ ਹੋਏਗੀ ਤੇ ਦੋਨੇ ਪਾਕਟ ਸਾਡੀਆਂ ਸੇਮ ਆਉਣੀਆਂ ਚਾਹੀਦੀਆਂ ਨੇ। ਫਿਰ ਇੱਦਾਂ ਹੀ ਅਸੀਂ ਪਾਕਟ ਬਣਾ ਲੈਣੀ, ਜਿੱਦਾਂ ਅਸੀਂ ਇਹ ਵਾਲੀ ਪਾਕਟ ਬਣਾਈ, ਪਾਕਟ ਬਣਾ ਕੇ ਸੇਮ ਇੱਦਾਂ ਹੀ ਉੱਪਰ ਤੱਕ ਅਸੀਂ ਬਣਾਉਂਦੇ ਚਲੇ ਜਾਣਾ। ਫਿਰ ਜਦੋਂ ਅਸੀਂ ਉੱਪਰ ਤੱਕ ਆ ਜਾਵਾਂਗੇ ਤਾਂ ਇੱਥੇ ਗਲੇ ਦੇ ਕਾਟ ਸੇਮ ਜਿੱਦਾਂ ਅਸੀਂ ਇੱਧਰਲੀ ਪਾਈ ਹੈ ਉਹੀ ਸੇਮ ਪਾਈ ਹੈ, ਦੋ ਕੁੰਡੇ ਪਹਿਲਾਂ, ਫਿਰ ਉਸ ਤੋਂ ਬਾਅਦ ਹਰ ਤੀਜੀ ਸਿਲਾਈ ਇੱਕ ਇੱਕ ਕੁੰਡਾ, ਤੇ ਜਿੰਨਾ ਅਸੀਂ ਪਿਛਲੇ ਦੇ ਰੱਖੇ ਸੀ ਬਾਈ ਕੁੰਡੇ ਜਾਂ ਤੁਸੀਂ ਚੌਵੀ ਜਿੰਨੇ ਵੀ ਰੱਖੇ ਹੋਣ ਤੀਰੇ ਦੇ ਰੱਖਣੇ ਆ, ਓਨੇ ਛੱਡ ਕੇ ਬਾਕੀ ਅਸੀਂ ਸਾਰੇ ਘਟਾ ਦੇਣੇ ਆ। ਤਕਰੀਬਨ ਮੇਰੇ ਇੱਥੇ ਤੱਕ ਪੂਰੇ ਹੋ ਗਏ ਸੀ। ਵੈਸੇ ਤੁਸੀਂ ਸਟੈਪ ਬਾय ਸਟੈਪ ਇਹਦਾ ਵੀਡੀਓ ਦੇਖ ਸਕਦੇ ਹੋ, ਮੈਂ ਇਹਦਾ ਲਿੰਕ ਤੁਹਾਨੂੰ ਇਹਦਾ ਵੀ ਡਿਸਕ੍ਰਿਪਸ਼ਨ 'ਚ ਪਾ ਦੂੰਗੀ ਵੀ ਗਲੇ ਵਾਲੀ ਪੱਟੀ ਦੇ ਨਾਲ ਅਸੀਂ ਕਟਾਈ ਕਿੱਦਾਂ ਪਾਣੀ ਹੈ। ਪੱਟੀ ਅਸੀਂ ਨਾਲ ਹੀ ਬੁਣਦੇ ਆ ਗਏ ਇੱਥੇ ਤੱਕ, ਤੇ ਅਸੀਂ ਇੱਥੋਂ ਫਿਰ ਕੀ ਕਰਨਾ, ਤੀਰੇ ਦੋਨੇ ਜੋੜ ਦੇਣੇ ਆ ਇੱਥੇ ਤੱਕ ਜਦੋਂ ਸਾਡਾ ਬਣ ਜੂਗਾ। ਠੀਕ ਹੈ, ਇੱਥੇ ਤੱਕ ਪੱਟੀ ਸਾਡੀ ਬਣ ਕੇ ਆ ਗਈ, ਤੀਰੇ ਦੋਨੇ ਜੋੜਤੇ। ਤੀਰੇ ਦੋਨੇ ਜੋੜਨ ਤੋਂ ਬਾਅਦ ਅਸੀਂ ਕੀ ਕਰਨਾ, ਇਹ ਵੀ ਗਲਾ ਅਸੀਂ ਪੱਟੀ ਨਾਲ ਹੀ ਬੁਣੀ ਹੋਈ ਹੈ, ਕੋਈ ਕੁੰਡੇ ਬੰਦ ਨਹੀਂ ਕੀਤੇ। ਅਸੀਂ ਇੱਕ ਕੁੰਡਾ ਇੱਧਰੋਂ ਪੱਟੀ ਬੁਣਦੇ ਆ ਜਾਣਾ, ਇੱਕ ਕੁੰਡਾ ਪਿੱਛੋਂ ਲੈਣਾ, ਇੱਥੇ ਬੰਦ ਕਰ ਦੇਣਾ। ਫਿਰ ਅਸੀਂ ਪੱਟੀ ਬੁਣਦੇ ਆਣਾ, ਇੱਕ ਕੁੰਡਾ ਪਿੱਛੇ ਵਾਲਾ ਨਾਲ ਲੈ ਕੇ ਬੰਦ ਕਰ ਦੇਣਾ। ਫਿਰ ਅਸੀਂ ਇੱਦਾਂ ਹੀ ਪੱਟੀ ਬੁਣਦੇ ਆ ਜਾਣਾ, ਇੱਕ ਕੁੰਡਾ ਪਿੱਛੇ ਵਾਲਾ ਲੈ ਕੇ ਬੰਦ ਕਰ ਦੇਣਾ। ਪਹਿਲਾਂ ਅਸੀਂ ਦੋਨੇ ਪਿਛਲੇ ਕੁੰਡਿਆਂ ਦਾ ਅੱਧ ਕਰ ਲੈਣਾ। ਦੋਨੇ ਪਿਛਲੇ ਕੁੰਡਿਆਂ ਦਾ ਅੱਧ ਕਰਕੇ ਅੱਧੇ ਕੁੰਡੇ ਅਸੀਂ ਇੱਧਰ ਤੇ ਅੱਧੇ ਕੁੰਡੇ ਇੱਧਰਲੀ ਸਿਲਾਈ ਤੇ ਰੱਖ ਦੇਣੇ ਆ। ਅੱਧੇ ਕੁੰਡੇ ਅਸੀਂ ਇਹ ਵਾਲੀ ਪੱਟੀ ਬੁਣਦੇ ਹੋਏ ਇਹਨਾਂ ਘਟਾ ਲੈਣੇ ਤੇ ਅੱਧੇ ਕੁੰਡੇ ਅਸੀਂ ਇਹ ਵਾਲੀ ਪੱਟੀ ਬੁਣਦੇ ਹੋਏ ਇਹਦੇ ਨਾਲ ਘਟਾ ਲੈਣੇ। ਇੱਦਾਂ ਕਰਦੇ ਹੋਏ ਅਸੀਂ ਆਪਣੀ ਪੱਟੀ ਬਣਾ ਕੇ ਗੋਲ ਗਲਾ ਸਾਡਾ ਪਿੱਛੋਂ ਬਣ ਜਾਏਗਾ ਤੇ ਸਾਡਾ ਵੀ ਗਲਾ ਪੱਟੀ ਦਾ ਤਿਆਰ ਹੋ ਗਿਆ। ਹੁਣ ਅਸੀਂ ਆ ਜਾਣਾ ਇਹਦੇ ਮੋਢਿਆਂ ਤੇ।
ਆ ਦੇਖੋ, ਮੋਢੇ ਲਈ ਮੈਂ ਸਿਰਫ ਇਹਦੇ ਸੌ ਕੁੰਡੇ ਚੁੱਕੇ ਆ। ਸੌ ਕੁੰਡੇ ਚੁੱਕ ਕੇ ਮੋਢੇ ਬਣਾਏ ਆ। ਪਰ ਮੋਢਿਆਂ ਦੀ ਜਿਹੜੀ ਮੈਂ ਇਹ ਪਾਈ ਹੈ ਨਾ ਅੱਗੋਂ, ਕਿਉਂਕਿ ਤੁਹਾਨੂੰ ਦੱਸਿਆ ਕੁਝ ਹੈਲਦੀ ਬੰਦੇ ਦੀ ਬਣਾਈ ਹੋਈ ਹੈ, ਤੇ ਇਹ ਵਾਲੀ ਜਿਹੜੀ ਹੈ ਨਾ, ਕਿਉਂਕਿ ਉਹ ਕਹਿੰਦੇ ਸੀ ਵੀ ਮੈਨੂੰ ਜ਼ਿਆਦਾ ਇੱਥੋਂ ਉਹ ਨਹੀਂ ਚਾਹੀਦਾ ਵੀ ਜਿਹੜਾ ਸਾਡਾ ਬਾਰਡਰ ਹੈ ਇੰਨਾ ਹੋਵੇ ਵੀ ਪਾਉਣ ਦਾ ਥੋੜਾ ਔਖਾ ਨਾ ਹੋਵੇ। ਦੇਖੋ ਇਹਦੇ ਨਾਲ ਕੀ ਹੋਊਗਾ ਵੀ ਜਿਹੜੀ ਅਸੀਂ ਇਹ ਘੱਟ ਕੁੰਡੇ ਘਟਾਏ ਨੇ, ਇਹਦੇ ਨਾਲ ਸਾਡਾ ਬਾਰਡਰ ਖਿੱਚਦਾ ਨਹੀਂ ਹੈ, ਇੱਥੋਂ ਸਾਡੇ ਬਿਲਕੁਲ ਵੀ ਖਿਚਾ ਨਹੀਂ ਹੋਊਗਾ। ਤੇ ਜਿਸ ਤਰ੍ਹਾਂ ਨੀਚੋਂ ਕੋਟੀ ਪਾ ਕੇ ਤੁਸੀਂ ਉੱਪਰੋਂ ਜੈਕਟ ਪਾਣੀ ਚਾਹੁੰਦੇ ਹੋ ਤਾਂ ਤੁਸੀਂ ਆਰਾਮ ਨਾਲ ਪਾ ਸਕਦੇ ਹੋ। ਤੇ ਬਾਕੀ ਅਸੀਂ ਇੱਥੋਂ ਵੀ, ਤੁਸੀਂ ਇੱਥੋਂ ਵੀ ਦੇਖ ਸਕਦੇ ਹੋ ਵੀ ਮੈਂ ਆ ਦੇਖੋ ਸਾਡਾ ਮੋਢਾ ਇੱਦਾਂ ਬਣ ਕੇ ਆਇਆ ਹੋਇਆ। ਦੇਖੋ ਸ਼ਾਇਦ ਇਹ ਕੁਛ ਆਪਣਾ wool ਇੱਦਾਂ ਦੀ ਵਿੱਚ ਕੁਛ ਇੰਨਾ ਸਮਝ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਹੋਣਾ। ਅਸੀਂ ਇੱਦਾਂ ਇੱਕ ਇੱਕ ਕੁੰਡਾ ਇੱਥੇ ਘਟਾਉਂਦੇ ਚਲੇ ਗਏ ਤੇ ਇਸ ਕਰਕੇ ਆ ਦੇਖੋ ਮੋਢਾ ਇੱਦਾਂ ਆਇਆ, ਮੀਨਸ ਕਿ ਥੋੜਾ ਅੰਦਰ ਨੂੰ ਮੁੜਦਾ ਹੋਇਆ। ਬਾਕੀ ਮੋਢਾ ਇਹਦਾ ਕਿੱਦਾਂ ਬਣਾਇਆ ਉਹਦੀ ਵੀਡੀਓ ਮੈਂ ਸਟੈਪ ਬਾय ਸਟੈਪ ਪਾਈ ਹੋਈ ਹੈ। ਪੂਰਾ ਮੋਢਾ ਤੁਹਾਨੂੰ ਬੁਣ ਕੇ ਦੱਸਿਆ ਹੋਇਆ, ਇਹਨੂੰ ਬੰਦ ਕਿੱਦਾਂ ਕੀਤੇ, ਕੁੰਡੇ ਕਿੱਦਾਂ ਚੁੱਕੇ, ਤੇ ਉਹਦਾ ਲਿੰਕ ਵੀ ਤੁਹਾਨੂੰ ਮੈਂ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉੱਥੋਂ ਦੇਖ ਕੇ ਇਹਦਾ ਮੋਢਾ ਵੀ ਬਣਾ ਸਕਦੇ ਹੋ। ਤੇ ਇਹ ਹੋ ਗਈ ਹੁਣ ਸਾਡੀ ਫੁੱਲ ਵੀਡੀਓ ਜੈਕਟ ਦੀ, ਮੈਂ ਤੁਹਾਨੂੰ ਪੂਰੀ ਸ਼ੇਅਰ ਕਰਤੀ। ਹੁਣ ਇਹਦੇ ਰਹਿ ਗਏ ਬਟਨ, ਤੇ ਇਹਦੇ ਬਟਨ ਮੈਂ ਕਿਉਂ ਛੱਡੇ ਆ ਉਹਦਾ ਵੀ ਇੱਕ ਕਾਰਨ ਹੈ। ਦੇਖੋ ਇਹਦੇ ਮੈਂ ਕੀ ਕੀਤਾ, ਇਹਦੇ ਬਟਨ ਹੋਲ ਮੈਂ ਆ ਦੇਖੋ ਨੀਚੋਂ ਇੱਕ ਦੋ ਕੀਤੇ, ਉਸ ਤੋਂ ਬਾਅਦ ਬਟਨ ਹੋਲ ਇਹਦੇ ਮੈਂ ਕੀਤੇ ਨਹੀਂ। ਕਿਉਂ? ਕਿਉਂਕਿ ਇਹਦੇ ਮੈਂ ਅਗਰ ਅਸੀਂ ਬਟਨ ਹੋਲ ਨਾ ਕਰਨਾ ਭੁੱਲ ਜਾਈਏ ਜਾਂ ਅਸੀਂ ਕਿਸੇ ਪੱਟੀ ਦੇ ਬਟਨ ਹੋਲ ਨਹੀਂ ਕੀਤੇ ਹੋਣ ਤਾਂ ਅਸੀਂ ਉਹਦੇ ਬਟਨ ਕਿੱਦਾਂ ਲਗਾ ਸਕਦੇ ਹਾਂ। ਤੇ ਬਣੀ ਹੋਈ ਪੱਟੀ ਦੇ ਉੱਪਰ ਅਗਰ ਅਸੀਂ ਬਟਨ ਹੋਲ ਨਹੀਂ ਕੀਤੇ ਤਾਂ ਉਹਨੂੰ ਬਟਨ ਹੋਲ ਕਿੱਦਾਂ ਕਰਨਾ ਹੈ ਉਹਦੀ ਵੀਡੀਓ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਦੀ ਸੀ। ਇਸ ਕਰਕੇ ਇਹਦੇ ਮੈਂ ਬਟਨ ਹੋਲ ਨਹੀਂ ਕੀਤੇ ਤਾਂ ਕਿ ਤੁਹਾਨੂੰ ਮੈਂ ਉਹ ਵੀਡੀਓ ਬਣਾ ਕੇ ਦੱਸ ਸਕਾਂ। ਤੇ ਇਹਦੇ ਬਟਨ ਮੈਂ ਅਲੱਗ ਲਗਾਉਂਗੀ, ਉਹਦੀ ਅਲੱਗ ਵੀਡੀਓ ਪਾਉਂਗੀ ਜਿਸ 'ਚ ਕਿ ਆਪਾਂ ਬਟਨ ਹੋਲ ਬਣਾਵਾਂਗੇ ਤਿਆਰ ਪੱਟੀ ਦੇ ਉੱਪਰ। ਮੀਨਸ ਕਿ ਅਗਰ ਬਟਨ ਹੋਲ ਅਸੀਂ ਨਹੀਂ ਕੀਤੇ ਹੋਏ ਤਾਂ ਅਸੀਂ ਬਟਨ ਹੋਲ ਕਿੱਦਾਂ ਕਰ ਸਕਦੇ, ਉਹ ਵੀ ਮੈਂ ਤੁਹਾਨੂੰ ਬੜੇ ਬਟਨ ਲਗਾਉਂਗੀ, ਉਹਨੂੰ ਬੜੇ ਬਟਨਾਂ ਦਾ ਬਟਨ ਹੋਲ ਬਣਾਉਣਾ ਦੱਸੂੰਗੀ। ਤਾਂ ਉਹ ਤਾਂ ਫਿਰ ਚਲੋ ਅਗਲੀ ਵੀਡੀਓ ਹੋਗੀ। ਤਾਂ ਪਹਿਲਾਂ ਅੱਜ ਦੀ ਵੀਡੀਓ 'ਚ ਇੰਨਾ ਹੀ। ਤਾਂ ਦੱਸਿਓ ਇਹ ਵਾਲੀ ਜੈਕਟ ਤੁਹਾਨੂੰ ਕਿੱਦਾਂ ਦੀ ਲੱਗੀ। ਅਗਰ ਤੁਹਾਨੂੰ ਪਸੰਦ ਆਈ ਤਾਂ ਪਲੀਜ਼ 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 ਕਮੈਂਟ ਕਰਕੇ ਦੱਸਿਓ। ਤੇ ਬਾਕੀ ਫਾਈਨਲ ਲੁੱਕ ਇਹਦੇ ਬਟਨ ਲਗਾ ਕੇ ਕਿੱਦਾਂ ਦੀ ਆਏਗੀ ਉਹ ਆਪਾਂ ਫੇਰ ਦੇਖਦੇ ਹਾਂ ਕਿ ਫਿਰ ਇਹ ਪੂਰੀ ਪਾ ਕੇ ਜਿਨ੍ਹਾਂ ਦੀ ਹੈ ਤਿਆਰ ਕਰਕੇ ਪੂਰੀ ਪਾ ਕੇ ਫਿਰ ਉਹਦੀ ਮੈਂ ਇੱਕ ਫਾਈਨਲ ਲੁੱਕ ਤੁਹਾਨੂੰ ਦਿਖਾਉਂਗੀ ਵੀ ਕਿੱਦਾਂ ਦੀ ਲੱਗਦੀ ਹੈ। ਫਿਲਹਾਲ ਤੁਸੀਂ ਦੇਖ ਹੀ ਰਹੇ ਹੋਣੇ ਆ, ਦੇਖੋ ਦੇਖੋ ਇੱਦਾਂ ਦੀ ਲੁੱਕ ਆਈ ਇਹਦੀ। ਤੇ wool ਇਹਨੂੰ ਕਿੰਨੀ ਲੱਗੀ ਹੈ ਉਹ ਵੀ ਆਪਾਂ ਸਾਰਾ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਤੁਸੀਂ ਦੇਖ ਹੀ ਰਹੇ ਹੋਣੇ ਆ, ਦੇਖੋ ਸਾਢੇ ਤਿੰਨ ਸੌ ਗ੍ਰਾਮ ਦੇ ਵਿੱਚ ਪੂਰੀ ਇਹ ਸਾਡੀ ਜੈਕਟ ਬਣ ਕੇ ਹੋਈ ਹੈ। ਤਕਰੀਬਨ ਸਾਢੇ ਤਿੰਨ ਸੌ wool ਲੱਗੀ ਹੈ। ਮੈਂ ਚਾਰ ਸੌ ਗ੍ਰਾਮ ਉੱਨ ਲਈ ਸੀ ਤੇ ਥੋੜੀ ਉੱਨ ਮੇਰੇ ਕੋਲ ਬਚ ਵੀ ਗਈ ਹੈ, ਤੇ ਤਕਰੀਬਨ ਸਾਢੇ ਤਿੰਨ ਸੌ ਕੁ ਗ੍ਰਾਮ ਉੱਨ ਲੱਗੀ ਹੈ ਇਹਨੂੰ ਟੋਟਲ। ਤੇ ਉੱਨ ਜ਼ਿਆਦਾ ਥੋੜੀ ਹੈਵੀ ਵੀ ਨਹੀਂ ਹੈ, ਠੀਕ ਹੈ, ਕਿਉਂਕਿ ਸਾਈਜ਼ ਜ਼ਿਆਦਾ ਬੜਾ ਇਸ ਕਰਕੇ ਇਹਨੂੰ ਉੱਨ ਜ਼ਿਆਦਾ ਲੱਗੀ ਹੈ, ਕਿਉਂਕਿ ਸਾਈਜ਼ ਤੁਸੀਂ ਦੇਖ ਰਹੇ ਹੋਣੇ ਡਬਲ ਐਕਸਲ ਸਾਈਜ਼ ਹੈ।
ਕਾਫੀ ਖੁੱਲੀ, ਤੁਸੀਂ ਇੱਕ ਦੇਖ ਸਕਦੇ ਹੋ ਵੀ ਖੁੱਲੀ ਡੁੱਲੀ ਜੈਕਟ ਮੈਂ ਬਣਾਈ ਹੋਈ ਹੈ ਤੇ ਇੰਨੀ ਖੁੱਲੀ ਡੁੱਲੀ ਜੈਕਟ ਵੀ ਸਾਡੀ ਸਿਰਫ ਸਾਢੇ ਤਿੰਨ ਸੌ ਗ੍ਰਾਮ wool 'ਚ ਬਣ ਕੇ ਤਿਆਰ ਹੋ ਗਈ ਹੋਈ ਹੈ। ਤੇ ਤੁਸੀਂ ਹੁਣ ਇਸ ਤੋਂ ਅੰਦਾਜ਼ਾ ਲੈ ਸਕਦੇ ਹੋ ਵੀ ਅਗਰ ਤੁਸੀਂ ਕੋਈ ਜੈਕਟ ਬਣਾਉਣੀ ਹੈ ਤਾਂ ਤੁਹਾਨੂੰ ਸਾਢੇ ਤਿੰਨ ਸੌ ਗ੍ਰਾਮ 'ਚ ਤੁਹਾਡੀ ਜੈਕਟ ਤਕਰੀਬਨ ਬਣ ਕੇ ਤਿਆਰ ਹੋ ਜਾਂਦੀ ਹੈ। ਤਿੰਨ ਸੌ ਸੱਠ, ਸਾਢੇ ਤਿੰਨ ਸੌ। ਅਗਰ ਤੁਸੀਂ ਇਸ ਤੋਂ ਘੱਟ ਸਾਈਜ਼ ਬਣਾਉਣਾ ਤਾਂ ਤੁਹਾਨੂੰ ਥੋੜੀ ਉੱਨ ਘੱਟ ਲੱਗੂਗੀ। ਅੱਜ ਦੀ ਵੀਡੀਓ 'ਚ ਇੰਨਾ ਹੀ, ਫੇਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.